ਬਿੱਟੂ ਤਾਂ ਇਹ ਨਹੀਂ ਪਤਾ ਮੈਂ ਕਿਹੜੀ ਪਾਰਟੀ ਵੱਲੋਂ ਕਾਗਜ ਭਰਨੇ ਨੇ ਹਜੇ ਇਹ ਨਵਾਂ ਨਾਰਾ ਆ ਗਿਆ ਭਈ ਅੱਜ ਬਿੱਟੂ ਤੇ ਰਾਜਾ ਗੱਪੀ ਜਿੱਤੂਗਾ ਸਾਡਾ ਪੱਪੀ ਕਾਂਗਰਸਾਂ ਨੂੰ ਸਮਝ ਨਹੀਂ ਆ ਰਹੀ ਉਹਨੂੰ ਪਤਾ ਹੀ ਨਹੀਂ ਲੱਗ ਰਿਹਾ ਕੀ ਹੋਇ ਕਿ ਜਾਂਦਾ ਉਹਦਾ ਹਿੱਲੇ ਪਏ ਨੇ ਖਡੂਰ ਸਾਹਿਬ ਵਾਲਾ ਸੰਗਰੂਰ ਪੇ ਇਤਾਂ ਸੰਗਰੂਰ ਵਾਲਾ ਆਨੰਦਪੁਰ ਪੇ ਇਤਾਂ ਬਠਿੰਡੇ ਵਾਲਾ ਤੁਹਾਡੇ ਕੋਲ ਲੁਧਿਆਣੇ ਪੇ ਇਤਾਂ ਉਹ ਪ੍ਰਤਾਪ ਬਾਜਵਾ ਗੁਰਦਾਸਪੁਰ ਵਾਲਾ ਉਹ ਕਹਿੰਦਾ ਮੈਂ ਕਿਰਾਏ ਤੇ ਘਰ ਲਊਂਗਾ लुधियाणे ਤਾਂ ਕਿ ਹੱਥੀ ਹਰਾ ਕੇ ਜਾ ਮਹਾਰਾਜੋ ਬੜੇਂਗਰੋ ਇਹਦਾ ਆਪਸ ਚੀਂਨੇ ਪੜਦਾ ਕੰਮ ਛੱਡੋ ਪਰ ਇਹਨਾਂ ਨੂੰ ਆਪਸ ਲੜੀ ਜਾਣ ਦੋ ਆਪਾਂ ਕੰਮ ਕਰੀਏ ਆਪਾਂ ਪੰਜਾਬ ਦੇ ਵਿਕਾਸ ਦੇ ਕੰਮ ਕਰੀਏ ਇੱਕ ਨੌਜਵਾਨ ਮੈਦਾਨ ਦਾ ਨਹੀਂ ਰਹਿਣ ਦੇਣਾ ਚਾਹੁੰਦਾ ਜਿਨਹ ਕੋਲ ਨੌਕਰੀ ਨਾ ਹੋਵੇ ਜਾਂ ਜਿਹੜਾ ਨੌਕਰੀਆਂ ਵੰਡਣ ਵਾਲਾ ਵੀ ਹੋਵੇ ਮੰਗਣ ਵਾਲੇ ਦੇ ਵੀ ਚਾਹੇ ਵੰਡਣ ਵਾਲਾ ਵੀ ਬਣਾਵਾਂਗੇ ਆਪਾਂ ਫੈਕਟਰੀਆਂ ਖਲਵਾਵਾਂਗੇ ਸਟਾਰਟਅਪ ਦੇਵਾਂਗੇ ਕੰਮ ਦੇਵਾਂਗੇ ਬਿਨਾਂ ਲੋਨ ਤੋਂ ਕਰਜਾ ਦੇਵਾਂਗੇ ਚਾਰ ਪੰਜ ਮੁੰਡਿਆਂ ਕੱਢੀ ਉਹ ਕੰਮ ਸਟਾਰਟ ਕਰੂੰ ਕਰਜਾ ਦੇਊਗਾ ਮੈਂ ਕੋਈ ਉਹਦਾ ਕੋਈ ਉਹਦਾ ਵਿਆਜ ਨਹੀਂ ਜਦੋਂ ਕਮਾਉਣ ਲੱਗੇ ਕਿਸ਼ਤਾਂ ਕਰ ਕਰਕੇ ਮੋੜ ਦਿਓ ਨਾਲੇ 20 ਬੱਚੇ ਮੁੰਡਿਆਂ ਕੁੜੀਆਂ ਨੂੰ ਹੋਰ ਕੰਮ ਦੇ ਦਿੰਦਾ ਹਾਂ ਨਾ ਪਲਾਂਟ ਦੱਪਨ ਖੇ ਦਿਲਾ ਇਹਨਾਂ ਦਾ ਨਾਰਾ ਆ ਗਿਆ ਬਈ ਅੱਜ ਬਿੱਟੂ ਤੇ ਰਾਜਾ ਗੱਪੀ ਜਿੱਤੂ ਆ ਸਾਡਾ ਪੱਪੀ ਜਨਤਾ ਜਵਲਣ ਦਾ 20 ਦਿਨ ਪੈਇਨ ਉਹਨਾਂ ਨੂੰ ਤੋੜੇ ਪਹਿਲੀ ਘਰਾਂ ਚ ਕੁੰਡੇ ਬਿਨ ਲਵਾਉਂਗੇ ਮੈਂ ਤੁਹਾਨੂੰ ਦੱਸ ਦਿੰਦਾ ਜਿਹੜੇ ਮੂੜ ਜ ਤੁਸੀਂ ਹੋ ਮੈਂ ਦੇਖਿਆ ਹੋਇਆ ਪਹਿਲਾਂ ਸੰਗਰੂਰ ਵੀ ਤੁਸੀਂ ਕੰਦਾ ਫਰਫੜ ਤੁਰਨ ਲਾਉਂਗੇ ਉਹਨਾਂ ਨੂੰ ਕੰਦਾ ਫਰਫੜ ਲੋ ਜਨਤਾ ਜੇ ਨਾ ਫਿਰ ਕੋਈ ਬੋਨ ਤੇ ਨਹੀਂ ਖੜਦੇ ਫਿਰ ਕੋਈ ਪਿੱਪਲ ਦੇ ਪੱਤੇ ਆਵੇ ਪਿੱਪਲ ਦੇ ਪੱਤੇ ਆਵੇ ਕਾ ਦੀ ਖੜਖੜ ਖੜਖੜ ਲਾਈ ਹੈ ਪਿੱਛੜ ਕੇ ਪੁਰਾਣੇ ਰੁੱਤ ਨਵੇਂ ਆ ਵੀ ਆ ਇੱਕ ਘਾੜਾਂ ਦੇ ਵਿੱਚ ਇਹਨਾਂ ਨੇ ਬਹੁਤ ਪੈਸੇ ਖਰਚਿਆ ਤੁਹਾਡਾ ਪੈਸਾ ਲੁੱਟ ਕੇ ਬਾੜਾਂ ਜਿਨ੍ਹਾਂ ਨੇ 7 ਸਟਾਰ ਹੋਟਲ ਬਣਾਇਆ ਹੈ ਅਬ ਤੇ ਮਾਲ ਬਣਾਇਆ ਉਹਨਾਂ ਦੇ ਕਾਗਜ਼ ਮੈਨੂੰ ਲੱਭ ਗਏ ਪਹਿਲਾ ਅਫਸਰ ਥੋੜਾ ਇਹ ਚੀਜ਼ ਕਦੇ ਸੀ ਵੀ ਕਿਤੇ ਸਾਡੇ ਤੇ ਨਾ ਕੁਛ ਆ ਜੇ ਮੈਂ ਅਫਸਰ ਨੂੰ ਕਹਿੰਦਾ ਤੁਹਾਡਾ ਕੋਈ ਕਸੂਰ ਨਹੀਂ ਥੋੜੇ ਜਿਦਾ ਉਦੋਂ ਪ੍ਰੈਸ਼ਰ ਪਾਤਾ ਤੁੰਨ ਦਾ ਕੰਮ ਕਰਨਾ ਪਿਆ ਸੀ ਮੈਨੂੰ ਕਾਗਜ਼ ਦਿਓ ਕੱਢ ਕੇ ਕਾਗਜ਼ ਮਿਲ ਕੇ ਵੀਰੋ ਉਹ ਸੁੱਖ ਵਿਲਾਸ ਉਹ ਜਿਹੜਾ ਉਹਦਾ ਸਾਰਾ ਕੁਝ ਬਿਜਲੀ ਵੀ ਮਾਫ਼ ਹੈ 15 ਸਾਲ ਵਾਸਤੇ ਲਗਜ਼ਰੀ ਟੈਕਸ ਜੀਐਸਟੀ ਸਭ ਮਾਫ਼ ਸਾਨੂੰ ਮਾਫ਼ਰੀ ਹੈਗਾ ਆ ਦੁਕਾਨਦਾਰ ਜਿਹੜਾ ਖੜਾ ਹੈ ਇਹ ਜੀਐਸਟੀ ਦਿੰਦਾ ਪਰ ਸੁਖਵੀਰ ਬਾਦਲ ਜੀਐਸਟੀ ਨਹੀਂ ਦਿੰਦਾ ਜਗਵੀਰ ਬਾਦਲ ਜੀਐਸਟੀ ਮਾਫ਼ ਹੈ ਆ ਦੁਕਾਨਦਾਰ ਬਿਜਲੀ ਦਾ ਬਿੱਲ ਦਿੰਦਾ ਹੈ ਦੁਕਾਨ ਦਾ ਕਮਰਸ਼ੀਅਲ ਮੀਟਰ ਹੁਣਾ ਤੇ ਉਹ ਨਹੀਂ ਦਿੰਦਾ ਸੁਖਵੀਰ ਬਾਦਲ ਸੋ ਉਹ ਤੇ ਕਰਕੇ ਕਬਚਾ ਉਹ ਜਿਹੜਾ ਸੁੱਖ ਵਿਲਾਸ ਉਹਦੇ ਵਿੱਚ ਕੀ ਹੈ ਹਰੇਕ ਹਰੇਕ ਕਮਰੇ ਦੇ ਪਿੱਛੇ ਆਪਣਾ ਪੂਲ ਹੈ ਸਵਿਮਿੰਗ ਪੂਲ ਹਰੇਕ ਕਮਰੇ ਦਾ ਆਪਣਾ ਲੱਗ ਪੂਲ ਹੈ ਵੀਰੋ ਉਸ ਹੋਟਲ ਨੂੰ ਕਬਜ਼ੇ ਚ ਲੈ ਕੇ ਕਿਉਂਕਿ ਸਰਕਾਰ ਦੇ ਕਰਪਸ਼ਨ ਦੇ ਪੈਸੇ ਬੜਿਆ ਹੋ ਉਹ ਸਰਕਾਰ ਦਾ ਮਿਸਯੂਜ਼ ਕੀਤਾ ਉਹਨਾਂ ਨੇ ਸੋ ਹੋਟਲ ਨੂੰ ਕਬਜ਼ੇ ਚ ਲੈ ਕੇ ਉੱਥੇ ਸਕੂਲ ਬਣਾਵਾਂਗੇ ਉਹ ਸਕੂਲ ਦਾ ਵੀ ਨਮਾ ਨਾਰਾ ਬਣਾ ਲਿਆ ਕਿ ਦੁਨੀਆ ਦਾ ਪਹਿਲਾ ਸਕੂਲ ਜਿੱਦੇ ਹਰ ਕਮਰੇ ਪਿੱਛੇ ਪੂਲ ਬਿੱਟੂ ਬਿੱਟੂਗਾ ਮਾਜੀ ਬਾਵਾਜੀ ਬਾ ਜੀ ਬਿੱਟੂ ਤਾਂ ਇਹ ਨਹੀਂ ਪਤਾ ਮੈਂ ਕਿਹੜੀ ਪਾਰਟੀ ਵੱਲੋਂ ਕਾਗਜ਼ ਭਰਨੇ ਨੇ ਹਜੇ ਜਿਗਰਾ ਮਾਰ ਜਿਉ ਤਾਂ ਕਿਹ ਕਿਹੜੇ ਮੂੰਹ ਨਾ ਆਉ ਭਾਈ ਜੀ ਸਭ ਯਾਰ ਇਕਾ ਰੱਖਿਓ ਤੇ ਮੈਨੂੰ ਤੁਸੀਂ ਥੋੜਾ ਜਿਹਾ ਮੇਰਾ ਹੌਸਲਾ ਵਧਾ ਦਿਓ ਕਿ ਤੁਸੀਂ ਨਾਲੋਂ ਕਿਉਂਕਿ ਜੇਬ ਜ਼ਰੂਰੀ ਨਹੀਂ ਹੈਗਾ ਤੁਸੀਂ ਕਹੋ ਯਾਰ ਜੇ ਭਵੰਤ ਸਬਾਨ ਇੱਕ ਨਾਲ ਦੇ ਪਿੰਡਾਂ ਚ ਵੀ ਗੇੜਾ ਮਾਰ ਜਾਂਦਾ ਹੋਰ ਵੋਟਾਂ ਪਾ ਜਾਂਦੀਆਂ ਭਾਈ ਮੈਨੂੰ ਮੇਰੇ ਗੇੜੇ ਨਾਲ ਜਾਂ ਮੈਨੂੰ ਪੁੱਛ ਕੇ ਨਹੀਂ ਮੈਂ ਵੋਟਾਂ ਆਪਦੇ ਜੋ ਹਕਮ ਵਾਸਤੇ ਨਹੀਂ ਤੁਹਾਡੇ ਜੋ ਹਕਮ ਵਾਸਤੇ ਮੰਗ ਰਿਹਾ ਕਿ ਜਦੋਂ 13 0 ਹੋ ਜਾਊਗਾ ਫਿਰ ਇੱਕ ਇੱਕ ਰੁਪਈਆ ਸੈਂਟਰ ਤੋਂ ਹਿਸਾਬ ਕਰਕੇ ਇੱਥੇ ਲੈ ਕੇ ਆਵਾਂਗੇ ਤੇ ਨਾਲੇ ਜਿਹੜੇ ਪਹਿਲੇ ਤਿੰਨ ਰਾਊਂਡ ਹੋ ਗਏ ਉਹ ਚ ਮੋਦੀ ਨੂੰ ਪਤਾ ਲੱਗ ਗਿਆ ਵੀ ਹੋ ਗਿਆ ਕੰਮ ਹੁਣ 400 ਪਾਰ ਨਹੀਂ ਹੁਣ ਤਾਂ ਬੇੜਾ ਪਾਰ ਹੋ ਜੇ ਉਹੀ ਬਹੁਤ ਹੈ ਜੀ ਜੀ ਹਾਂ ਸੋ ਇਸ ਕਰਕੇ ਭਾਸ਼ਣ ਦੀ ਕਰਾਉਣ ਬਦਲ ਗਈ ਉਹ ਮੈਂ 2 ਸਾਲਾਂ ਦੇ ਸਕੂਲ ਗਣਾਈ ਜੰਨਾ ਮੈਂ ਮੁੱਲਾਕਾਨ ਕਲੀਨਿਕ ਗਣਾਈ ਜੰਨਾ ਮੈਂ ਬਿਜਲੀ ਗਣਾਈ ਜੰਨਾ ਮੈਂ ਨੌਕਰੀਆਂ ਗਣਾਈ ਜੰਨਾ 2 ਸਾਲਾਂ ਦੇ ਉਹ 10 ਸਾਲ ਦੇ ਵਿੱਚ ੱਲੇ ਮੰਗਲ ਸੂਤਰ ਨੇ ਪਾਈ ਜੰਨਾ ਯਾਰ ਹੱਦ ਹੈ ਹੱਦ ਹੈ ਯਾਰ ਕਦੇ ਕੋਈ ਕੰਮ ਕਰਕਣਾ ਦੇ ਕੋਈ ਨਾ ਕੰਮ ਕੀਤਾ ਹੀ ਨਹੀਂ ਕੰਮ ਕੀਤਾ ਹੀ ਨਹੀਂ ਕੋਈ ਕੰਮ ਕੀਤਾ ਹੀ ਨਹੀਂ ਸਸ ਕਰਕੇ ਵੀਰੋ ਛੋਟੇ ਕੋਲੇ ਆਇਆ ਕਿ ਹਕੂਮਤ ਉਹ ਕਰਤੇ ਹੈ ਜਿਨਕਾ ਦਿਲੋਂ ਪਰ ਰਾਜ ਹੁੰਦਾ ਹੈ यूं ਕਹਿਨੇ ਕੋ ਤੋ ਮੁਰਗੇ ਕੇ ਸਰ ਪੇ ਵੀ ਤਾਜ ਹੁੰਦਾ ਹੈ